Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ palak paneer। ਇਹ ਆਪਾਂ ਪਾਲਕ ਲਿਆ ਜੀ, ਇਹ ਆਪਾਂ ਚੰਗੀ ਤਰ੍ਹਾਂ 2-3 ਵਾਰੀ ਧੋ ਲਿਆ। ਧੋ ਕੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ ਜੀ ਇਸ ਤਰ੍ਹਾਂ। ਇਹਨਾਂ ਦੇ ਜਿਹੜੇ ਡੰਡਲ ਆ ਸਾਈਡਾਂ ਵਾਲੇ, ਉਹ ਹਟਾ ਦਾਂਗੇ ਜੀ। ਇਹ ਪਾਲਕ ਨੂੰ ਆਪਾਂ ਬਿਲਕੁਲ ਬਰੀਕ ਕੱਟ ਲਾਂਗੇ। ਜੇ ਤੁਸੀਂ ਗ੍ਰਾਈਂਡ ਕਰਨਾ ਚਾਹੁੰਦੇ ਹੋ ਤਾਂ ਗ੍ਰਾਈਂਡ ਵੀ ਕਰ ਸਕਦੇ ਆ, ਪਰ ਆਪਾਂ ਬਰੀਕ ਕੱਟ ਕੇ ਬਣਾਵਾਂਗੇ ਜੀ। ਸਾਰੇ ਪਾਲਕ ਦੇ ਆਪਾਂ ਇਸ ਤਰ੍ਹਾਂ ਇਹ ਡੰਡਲ ਕੱਟ ਦਾਂਗੇ, ਪੱਤੇ ਪੱਤੇ ਰੱਖਾਂਗੇ ਜੀ। ਇਸ ਤਰ੍ਹਾਂ ਸਾਰੀ ਪਾਲਕ ਆਪਾਂ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਾਂਗੇ। ਡੰਡਲ ਇਹਦੇ ਸਾਰੇ ਹਟਾ ਦਾਂਗੇ ਜੀ। ਸਾਰੀ ਪਾਲਕ ਆਪਾਂ ਇਸ ਤਰ੍ਹਾਂ ਕੱਟ ਲਾਂਗੇ ਜੀ। ਇਹ ਆਪਾਂ ਪਾਲਕ ਬਰੀਕ ਬਰੀਕ ਕੱਟ ਲਿਆ ਜੀ। ਤੁਸੀਂ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਆ, ਪਰ ਆਪਾਂ ਕੱਟ ਕੇ ਬਣਾਵਾਂਗੇ। ਇਹ ਆਪਾਂ ਇੱਕ ਟਮਾਟਰ ਲੈ ਲਿਆ ਜੀ। ਹੁਣ ਇਹਨੂੰ ਆਪਾਂ ਕੱਦੂਕਸ ਕਰ ਲਾਂਗੇ। ਤੁਸੀਂ ਇਹਨੂੰ ਗ੍ਰਾਈਂਡਰ 'ਚ ਗ੍ਰਾਈਂਡ ਵੀ ਕਰ ਸਕਦੇ ਹੋ, ਇਹਦਾ ਪੇਸਟ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨੂੰ ਟਮਾਟਰ ਨੂੰ ਕੱਦੂਕਸ਼ ਕਰ ਲਿਆ ਜੀ। ਇਹ ਆਪਾਂ ਪਿਆਜ਼ ਬਰੀਕ ਕੱਟ ਲਏ। ਇਹ ਆਪਾਂ ਥੋੜਾ ਜਿਹਾ ਅਦਰਕ ਲਿਆ ਜੀ, ਇਹਨੂੰ ਵੀ ਕੱਦੂਕਸ਼ ਕਰ ਲਾਂਗੇ। ਇਹ ਆਪਾਂ ਨਾਲ ਹੀ ਅਦਰਕ ਕੱਦੂਕਸ਼ ਕਰ ਲਿਆ ਜੀ। ਇਹ ਆਪਾਂ 2 ਮਿਰਚਾਂ ਲਈਆਂ ਹਰੀਆਂ, ਬਰੀਕ ਬਰੀਕ ਕੱਟ ਲਾਂਗੇ ਜੀ ਇਹਨਾਂ ਨੂੰ। ਇਹ ਆਪਾਂ ਅਦਰਕ ਕੱਦੂਕਸ਼ ਕਰ ਲਿਆ ਜੀ। ਇਹ ਟਮਾਟਰ ਵੀ ਆਪਾਂ ਕੱਦੂਕਸ਼ ਕੀਤਾ ਹੈ ਜੀ। ਇਹ ਆਪਾਂ ਬਰੀਕ ਟਮਾਟਰ ਮਿਰਚਾਂ ਕੱਟ ਲਈਆਂ ਜੀ 2 ਹਰੀਆਂ। ਇੱਧਰ ਆਪਾਂ ਪਿਆਜ਼ ਕੱਟ ਲਏ ਜੀ। ਹੁਣ ਆਪਾਂ ਤੜਕਾ ਲਾਵਾਂਗੇ। ਇੱਧਰ ਆਪਾਂ ਕੜਾਹੀ ਰੱਖ ਲਈ ਹੈ ਜੀ। ਇਹਦੇ 'ਚ ਹੁਣ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ ਜੀ।
ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਲਈ ਹੈ ਜੀ ਆਪਾਂ। ਇੱਧਰ ਆਪਣਾ ਤੇਲ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਹਰੀ ਮਿਰਚ ਪਾ ਦਾਂਗੇ ਪਹਿਲਾਂ ਕੱਟੀ ਹੋਈ, ਨਾਲ ਹੀ ਆਪਾਂ ਅਦਰਕ ਕੱਟਿਆ ਹੋਇਆ ਗ੍ਰਾਈਂਡ ਕਰਿਆ ਹੋਇਆ ਪਾ ਦਾਂਗੇ ਜੀ। ਨਾਲ ਹੀ ਆਪਾਂ ਟਮਾਟਰ ਪਾ ਦਾਂਗੇ ਜੀ। ਆਪਣਾ ਅਦਰਕ, ਹਰੀ ਮਿਰਚ ਤੇ ਟਮਾਟਰ ਭੁੱਜ ਗਿਆ ਜੀ। ਹੁਣ ਆਪਾਂ ਇਹਦੇ 'ਚ ਪਿਆਜ਼ ਪਾ ਦਾਂਗੇ ਕੱਟੇ ਹੋਏ, 2 ਪਿਆਜ਼ ਕੱਟੇ ਹੋਏ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਹੁਣ ਆਪਾਂ ਪਾਵਾਂਗੇ ਜੀ 1 ਚਮਚ ਸਵਾਦ ਅਨੁਸਾਰ ਨਮਕ। ਨਮਕ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਇਹ ਪਾਵਾਂਗੇ ਆਪਾਂ ਅੱਧਾ ਚਮਚ ਜੀਰਾ ਪਾਊਡਰ। ਇਹ ਪਾਵਾਂਗੇ ਜੀ ਥੋੜ੍ਹੀ ਲਾਲ ਮਿਰਚ, ਕਿਉਂਕਿ ਆਪਾਂ ਹਰੀ ਪਾਈ ਹੈ ਇਸ ਕਰਕੇ ਥੋੜ੍ਹੀ ਜਿਹੀ ਘੱਟ ਪਾਵਾਂਗੇ। 1 ਚਮਚਾ ਪਾਵਾਂਗੇ ਆਪਾਂ ਹਲਦੀ ਪਾਊਡਰ ਦਾ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਆਪਣੇ ਮਸਾਲੇ ਪੱਕ ਗਏ ਜੀ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ 'ਚ ਬਰੀਕ ਕੱਟਿਆ ਹੋਇਆ ਪਾਲਕ ਪਾ ਦਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲਿਆਂ 'ਚ ਮਿਕਸ ਕਰ ਲਿਆ ਜੀ। ਹੁਣ ਆਪਾਂ ਇਹਨੂੰ 10 ਮਿੰਟ ਢੱਕ ਕੇ ਪਕਾਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਏ। ਪਾਣੀ ਤਾਂ ਇਹ ਆਪਣੇ ਆਪ ਹੀ ਬਹੁਤ ਛੱਡ ਜਾਂਦਾ ਪਾਲਕ, ਪਾਣੀ ਪਾਉਣ ਦੀ ਇਹ 'ਚ ਜ਼ਰੂਰਤ ਨਹੀਂ ਹੈਗੀ। ਹੁਣ ਇਹਨੂੰ 10 ਮਿੰਟ ਆਪਾਂ ਢੱਕ ਕੇ ਪਕਾ ਲਾਂਗੇ। ਆਪਾਂ 200 ਗ੍ਰਾਮ ਪਨੀਰ ਲਿਆ ਜੀ। ਇਹ ਪਨੀਰ ਆਪਾਂ ਘਰੇ ਤਿਆਰ ਕਰਿਆ ਜੀ। ਹੁਣ ਆਪਾਂ ਇਹ ਇਹਦੇ ਵਿੱਚ ਮਿਕਸ ਕਰ ਦਾਂਗੇ।
ਹੁਣ ਆਪਾਂ ਇਹਨੂੰ 2 ਮਿੰਟ ਸੇਕ ਲਵਾਵਾਂਗੇ। ਆਪਣਾ palak paneer ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਆਪਣਾ palak paneer ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਟੇਸਟੀ ਬਣਿਆ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।